ਨਜਾਇਜ਼ ਉਸਾਰੀਆਂ ਦੇ ਉੱਤੇ ਗਮਾਡਾ ਲਗਾਤਾਰ ਵੱਡੀ ਕਾਰਵਾਈ ਕਰ ਰਿਹਾ ਹੈ। ਤਾਂ ਇਸ ਨੂੰ ਲੈ ਕੇ ਇੱਕ ਫਾਰਮ ਹਾਊਸ ਜਿਹੜਾ ਦੱਸਿਆ ਜਾ ਰਿਹਾ ਕਿ ਨਜਾਇਜ਼ ਤੌਰ ਤੇ ਬਣਾਇਆ ਗਿਆ ਸੀ, ਉਸ ਨੂੰ ਵਾਸਤੇ ਗਮਾਡਾ ਜਿਹੜਾ ਮਸ਼ੀਨਾਂ, JCB ਮਸ਼ੀਨਾਂ ਲੈ ਕੇ ਪਹੁੰਚ ਗਿਆ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਨਿਊ ਚੰਡੀਗੜ੍ਹ ਤੋਂ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜੀਆਂ ਬਣੀਆਂ ਹੋਈਆਂ ਦੀਵਾਰਾਂ ਨੂੰ ਗਮਾਡਾ ਵੱਲੋਂ ਤੋੜ ਦਿੱਤਾ ਗਿਆ। ਸ਼ਰੇਆਮ ਤੁਸੀਂ ਦੇਖੋ, ਭੰਨ ਤੋੜ ਕਰ ਦਿੱਤੀ ਹੈ। ਗਮਾਡਾ ਵੱਲੋਂ ਵੱਡੀ ਕਾਰਵਾਈ ਕੀਤੀ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਜਿਸ ਤਰੀਕੇ ਨਾਲ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਨਜਾਇਜ਼ ਜਿਹੜੇ ਫਾਰਮ ਹਾਊਸ ਬਣਾਏ ਜਾ ਰਹੇ ਸੀ ਉਹਨਾਂ ਬਣੇ ਤੋਂ ਬਾਅਦ ਹੀ ਕੀ ਗਮਾਡਾ ਪਹੁੰਚਦਾ ਹੈ, ਪਹਿਲਾਂ ਕਿਉਂ ਨਹੀਂ ਪਹੁੰਚਦਾ?
ਸਾਡੇ ਧਿਆਨ ਚ ਇਹਨਾਂ ਨੂੰ।
ਅੱਛਾ, ਹੋਰ ਕਿੰਨੇ ਕੁ ਤੋੜਨੇ ਜੀ ਅੱਜ?
ਅੱਜ ਅਸੀਂ ਪਹਿਲਾਂ ਕਰ ਰਹੇ ਹਾਂ ਕਾਰਵਾਈ, ਬਾਕੀ ਦਫ਼ਤਰ ਆ ਕੇ ਕਰਿਓ ਗੱਲ, ਅਜੇ ਅੱਗੇ ਵੀ ਕਰਨੀ ਅਸੀਂ।
ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਕਿ ਨਜਾਇਜ਼ ਉਸਾਰੀਆਂ ਦੇ ਉੱਤੇ ਗਮਾਡਾ ਲਗਾਤਾਰ ਵੱਡੀ ਕਾਰਵਾਈ ਕਰ ਰਿਹਾ ਹੈ। ਤਾਂ ਇਸ ਨੂੰ ਲੈ ਕੇ ਇੱਕ ਫਾਰਮ ਹਾਊਸ ਜਿਹੜਾ ਦੱਸਿਆ ਜਾ ਰਿਹਾ ਕਿ ਨਜਾਇਜ਼ ਤੌਰ ਤੇ ਬਣਾਇਆ ਗਿਆ ਸੀ, ਉਸ ਨੂੰ ਤੋੜਨ ਵਾਸਤੇ ਗਮਾਡਾ ਜਿਹੜਾ ਮਸ਼ੀਨਾਂ, JCB ਮਸ਼ੀਨਾਂ ਲੈ ਕੇ ਪਹੁੰਚ ਗਿਆ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਨਿਊ ਚੰਡੀਗੜ੍ਹ ਤੋਂ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜੀਆਂ ਬਣੀਆਂ ਹੋਈਆਂ ਦੀਵਾਰਾਂ ਨੂੰ ਗਮਾਡਾ ਵੱਲੋਂ ਤੋੜ ਦਿੱਤਾ ਗਿਆ। ਸ਼ਰੇਆਮ ਤੁਸੀਂ ਦੇਖੋ, ਭੰਨ ਤੋੜ ਕਰ ਦਿੱਤੀ ਹੈ। ਗਮਾਡਾ ਵੱਲੋਂ ਵੱਡੀ ਕਾਰਵਾਈ ਕੀਤੀ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਜਿਸ ਤਰੀਕੇ ਨਾਲ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਨਜਾਇਜ਼ ਜਿਹੜੇ ਫਾਰਮ ਹਾਊਸ ਬਣਾਏ ਜਾ ਰਹੇ ਸੀ, ਉਹਨਾਂ ਫਾਰਮ ਹਾਊਸਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਮੌਕੇ ਤੁਸੀਂ ਦੇਖ ਸਕਦੇ ਹੋ ਕਿ ਸੀਨੀਅਰ ਅਧਿਕਾਰੀ ਪਹੁੰਚੇ ਹੋਏ ਨੇ। ਤਾਂ ਇਹ ਜਿਹੜਾ ਫਾਰਮ ਹਾਊਸ ਹੈ, ਨਿਊ ਚੰਡੀਗੜ੍ਹ ਦੇ ਪਿੰਡ ਸਿਉਂਖ ਦੇ ਵਿੱਚ ਬਣਿਆ ਹੋਇਆ ਸੀ, ਜਿੱਥੇ ਦੇਖੋ ਵੱਡੀ ਵੱਡੀਆਂ ਉਸਾਰੀਆਂ ਜਿਹੜੀਆਂ ਕਰ ਦਿੱਤੀਆਂ ਗਈਆਂ ਸੀ। ਪਰ ਜਦੋਂ ਗਮਾਡਾ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਮੌਕੇ ਤੇ ਸੀਨੀਅਰ ਅਧਿਕਾਰੀ ਪਹੁੰਚ ਜਾਂਦੇ ਨੇ। ਤਾਂ ਤੁਸੀਂ ਦੇਖੋ ਕਿ ਮੌਕੇ ਤੇ ਫੋਰਸ ਪਹੁੰਚੀ ਹੋਈ ਹੈ। ਜਿਹੜੀਆਂ ਦੀਵਾਰਾਂ ਬਣਾਈਆਂ ਗਈਆਂ ਸੀ ਫਾਰਮ ਹਾਊਸ ਵਾਲਿਆਂ ਵੱਲੋਂ, ਉਹ ਦੀਵਾਰਾਂ ਨੂੰ ਤੋੜ ਦਿੱਤਾ ਗਿਆ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਿਊ ਚੰਡੀਗੜ੍ਹ ਦੇ ਇੱਕ ਫਾਰਮ ਹਾਊਸ ਦੀ, ਜਿੱਥੇ ਕਿ ਵੱਡੇ ਵੱਡੇ ਫਾਰਮ ਹਾਊਸ ਹੋਰ ਵੀ ਜਿਹੜੇ ਬਣੇ ਹੋਏ ਨੇ, ਉਹ ਵੀ ਤੁਸੀਂ ਦੇਖੋ ਕਿ ਤੋੜਨ ਵਾਸਤੇ ਜਿਹੜਾ ਅੱਜ ਗਮਾਡਾ ਆ ਗਿਆ। ਤਾਂ ਸਰ, ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਤਾਂ ਇਹ ਨਜਾਇਜ਼ ਉਸਾਰੀ ਸੀ, ਕਿਆ ਲੱਗਦਾ?
ਹਾਂਜੀ, ਹਾਂਜੀ, ਨਜਾਇਜ਼।
ਇਹ ਕਦੋਂ ਤੁਹਾਨੂੰ ਪਤਾ ਲੱਗਿਆ ਇਸ ਬਾਰੇ?
ਸਾਨੂੰ 15 ਕੁ ਦਿਨ ਪਹਿਲਾਂ ਆਈ ਸੀ ਸਾਡੇ ਧਿਆਨ ਚ ਇਹਨਾਂ ਨੂੰ।
ਬਣੇ ਤੋਂ ਬਾਅਦ ਹੀ ਕੀ ਗਮਾਡਾ ਪਹੁੰਚਦਾ ਹੈ, ਪਹਿਲਾਂ ਕਿਉਂ ਨਹੀਂ ਪਹੁੰਚਦਾ?
ਬਣ ਹੀ ਰਿਹਾ ਸੀ ਹਜੇ ਤਾਂ।
ਅੱਛਾ, ਹੋਰ ਕਿੰਨੇ ਕੁ ਤੋੜਨੇ ਜੀ ਅੱਜ?
ਅੱਜ ਅਸੀਂ ਪਹਿਲਾਂ ਕਰ ਰਹੇ ਹਾਂ ਕਾਰਵਾਈ, ਬਾਕੀ ਦਫ਼ਤਰ ਆ ਕੇ ਕਰਿਓ ਗੱਲ, ਅਜੇ ਅੱਗੇ ਵੀ ਕਰਨੀ ਅਸੀਂ।
ਅੱਗੇ ਵੀ ਤੋੜਨੇ ਆ। ਬਿਲਕੁਲ, ਤੁਸੀਂ ਦੇਖੋ ਕਿ ਲਗਾਤਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਗਮਾਡਾ ਦੇ ਅਧਿਕਾਰੀਆਂ ਵੱਲੋਂ, ਤਾਂ ਮੌਕੇ ਦੀਆਂ ਤਸਵੀਰਾਂ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸੀਨੀਅਰ ਅਧਿਕਾਰੀ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਹਾਲ ਜੀ? ਅਤੇ ਦੇਖੋ ਕਿ ਮੌਕੇ ਤੇ ਕੋਈ ਵੀ ਜਵਾਬ ਦੇਣ ਨੂੰ ਤਿਆਰ ਨਹੀਂ ਗਮਾਡਾ ਦੇ ਅਧਿਕਾਰੀ, ਪਰ ਇੱਕ ਅਫਸਰ ਵੱਲੋਂ ਜਿਹੜੀ ਉਹ ਜਾਣਕਾਰੀ ਦਿੱਤੀ ਗਈ ਹੈ ਕਿ ਜਿਸ ਤਰੀਕੇ ਨਾਲ ਨਜਾਇਜ਼ ਉਸਾਰੀਆਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਜਿਹੜੀਆਂ ਮਿਲ ਰਹੀਆਂ ਸੀ ਨਜਾਇਜ਼ ਉਸਾਰੀਆਂ ਜਿਹੜੀਆਂ ਹੋ ਰਹੀਆਂ ਨੇ ਇਲਾਕੇ ਦੇ ਵਿੱਚ, ਫਾਰਮ ਹਾਊਸ ਵੱਡੇ ਵੱਡੇ ਬਣਾਏ ਜਾ ਰਹੇ ਨੇ, ਤਾਂ ਉਹਨਾਂ ਫਾਰਮ ਹਾਊਸਾਂ ਨੂੰ ਅੱਜ ਤੋੜਨ ਵਾਸਤੇ ਜਿਹੜੇ ਗਮਾਡਾ ਦੇ ਅਧਿਕਾਰੀ ਆਏ ਨੇ, ਮੌਕੇ ਤੇ ਫੋਰਸ ਜਿਹੜੀ ਪਹੁੰਚ ਚੁੱਕੀ ਹੈ। ਇਹ ਤਸਵੀਰਾਂ ਨੇ, ਖਬਰ ਸ਼ੇਅਰ ਕਰਕੇ ਅੱਗੇ ਜ਼ਰੂਰ ਤੁਸੀਂ ਵੀ ਪਹੁੰਚਾ ਦਿਓ।
ਜਿਸ ਤਰੀਕੇ ਨਾਲ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਆ ਤੁਸੀਂ ਦੇਖੋ, ਦੀਵਾਰ ਬਿਲਕੁਲ ਜਿਹੜੀਆਂ ਬਣਾਈਆਂ ਗਈਆਂ ਸੀ, ਤੋੜ ਦਿੱਤਾ ਗਿਆ। ਇਹ ਕਿਸ ਦਾ ਫਾਰਮ ਹੈ ਜੀ? फार्म किसका है?
लो, यही परदेसी आदमी का है।
किसका?
अब इतना जानकारी नहीं है सर हम लोग, किसका नाम है मतलब।
अच्छा, आप यहीं रहते हो?
जी।
अच्छा, आपको पता था कि ये तोड़ने आ रहे हैं?
ना, पता नहीं था।
बता दिया मालिक को?
हाँ।
ਬਿਲਕੁਲ, ਤੁਸੀਂ ਦੇਖੋ ਕਿ ਨਜਾਇਜ਼ ਉਸਾਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਜੀ ਫਾਰਮ ਹਾਊਸ ਦੀਆਂ, ਤਾਂ ਤੋੜ ਦਿੱਤਾ ਗਿਆ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ।